ਹਾਂਜੀ ਦੋਸਤੋ, ਮੈਂ ਇਸ ਟਾਈਮ ਮੂਨਕਾ ਫਾਟਕ ਤੇ ਖੜਾ ਹੈਗਾ ਆ। ਤੁਸੀਂ ਦੇਖ ਸਕਦੇ ਹੋ ਜਿਹੜਾ ਇੱਥੇ ਸੱਤ ਵਜੇ ਦੇ ਕਰੀਬ ਇੱਕ ਬਹੁਤ ਭਿਆਨਕ ਹਾਦਸਾ ਹੋਇਆ ਹੈਗਾ ਆ। ਬੱਸ ਸੀਗੀ ਜਿਹੜੀ ਦਸੂਹਾ ਸਾਈਡ ਤੋਂ ਆਉਣ ਵਾਲੀ ਸੀਗੀ ਤੇ ਇਹ ਤੁਸੀਂ ਦੇਖ ਸਕਦੇ ਆ ਜਿਹੜੀ ਬੱਸ ਪੁੱਠੀ ਹੋ ਗਈ ਆ ਔਰ ਬੜਾ ਜ਼ਬਰਦਸਤ ਐਕਸੀਡੈਂਟ ਹੋਇਆ। ਔਰ ਕਾਰ ਵੀ ਤੁਸੀਂ ਦੇਖ ਸਕਦੇ ਆ, ਜਿਹੜੀ ਕਾਰ ਆ, ਕਾਰ ਦਾ ਵੀ ਜਿਹੜੀ ਉਹਦਾ ਬੁਰਾ ਹਾਲ ਹੋ ਗਿਆ। ਉਹ ਕਾਰ ਵੀ ਜਿਹੜੀ ਅਹ, ਭਿਆਨਕ ਹਾਦਸੇ 'ਚ ਨੁਕਸਾਨੀ ਗਈ ਹੈਗੀ ਆ ਤੇ
ਪਾਸੇ ਕਰਾ ਦਿਓ। ਆ ਜਿਹੜੀ ਆ, ਆ ਕਿਹਦੀ ਆ?
ਹੁਣ ਦੇਖ, ਪਤਾ ਨਹੀਂ ਕਿਹਦੀ ਹੈ।
ਮੈਂ ਤਾਂ ਰਿੰਕੂ ਨਾਲ ਆਇਆ, ਉਹਨੂੰ ਬਿਠਾ ਕੇ ਭਾਈ ਸਾਰੇ ਕਰਨਾ ਇਹਨੂੰ ਕਰਦੇ ਨੂੰ ਘੁਮਾ।
ਤੁਸੀਂ ਦੇਖ ਸਕਦੇ ਆ ਜਿਹੜੀ ਕਾਰ ਆ ਉਹਦਾ ਵੀ ਭਿਆਨਕ ਜਿਹੜਾ ਟੁੱਟ ਭੱਜ ਚੁੱਕੀ ਹੈਗੀ ਆ। ਔਰ ਇੱਕ ਅ, ਜਿਹੜੀ ਇਹਦੇ ਵਿੱਚ ਦੱਸੀ ਗਈ ਕਿ ਸਕੂਟਰੀ ਸੀਗੀ ਔਰ ਉਹਦਾ ਵੀ ਅਜੇ ਕੋਈ ਅਤਾ ਪਤਾ ਨਹੀਂ ਲੱਗਿਆ ਹੈਗਾ। ਔਰ ਮਰੀਜ਼ ਜਿਹੜੇ ਹੈਗੇ ਉਹਨਾਂ ਨੂੰ ਬੱਸ ਚੋਂ ਕੱਢ ਕੇ ਔਰ ਹਸਪਤਾਲਾਂ ਚ ਪਹੁੰਚਾਇਆ ਹੈਗਾ। ਤੁਸੀਂ ਦੇਖ ਸਕਦੇ ਆ ਤੇ ਚੜ੍ਹਦੀ ਸਵੇਰ ਜਿਹੜਾ ਭਿਆਨਕ ਹਾਦਸਾ ਹੋਇਆ ਹੈਗਾ। ਸੋ ਵਾਹਿਗੁਰੂ ਕਰੇ ਇਦਾਂ ਦੇ ਹਾਦਸੇ ਜਿਹੜੇ ਨਾ ਹੋਣ। ਔਰ ਚਸ਼ਮਦੀਦਾਂ ਨੇ ਦੱਸਿਆ ਕਿ ਜਿਹੜਾ ਇਹ ਟਰੈਕਟਰ ਸੀਗਾ ਇਹ ਮੂਨਕਾ ਵਾਲੇ ਫਾਟਕ ਤੋਂ ਪਿੰਡ ਵਿੱਚੋਂ ਨਿਕਲ ਕੇ ਤੇ ਕ੍ਰਾਸ ਕਰਨਾ ਸੀਗਾ ਇਹਨੇ, ਔਰ ਜਿਹੜੀ ਬੱਸ ਆ ਇਹ ਦਸੂਹਾ ਸਾਈਡ ਤੋਂ ਆਈ ਸੀਗੀ ਤੇ ਇਹਨੇ ਜਿਹੜੀ ਜ਼ਬਰਦਸਤ ਟੱਕਰ ਮਾਰੀ ਹੈਗੀ ਆ ਕਾਰ ਨੂੰ, ਟਰੈਕਟਰ ਨੂੰ ਤੇ ਇੱਕ ਜਿਹੜਾ ਐਕਟਿਵਾ ਵਾਲਾ ਉਹਦਾ ਸ਼ਿਕਾਰ ਹੋਇਆ ਹੈਗਾ। ਸੋ ਤੁਸੀਂ ਦੇਖ ਸਕਦੇ ਆ ਲਾਈਵ ਤਸਵੀਰਾਂ ਜਿਹੜੀਆਂ ਤੇ ਲੋਕ ਇਕੱਠੇ ਹੋਏ ਹੋਏ ਨੇ ਇੱਥੇ ਸਾਰੇ। ਐਂਬੂਲੈਂਸ ਵੀ ਪਹੁੰਚ ਚੁੱਕੀ ਹੈਗੀ ਆ, ਪੁਲਿਸ ਵੀ ਜਿਹੜੇ ਪ੍ਰਸ਼ਾਸਨ ਉਹ ਵੀ ਪਹੁੰਚਿਆ ਹੋਇਆ ਇੱਥੇ। ਤੇ ਜਿਹੜੀ ਜੇਸੀਬੀ ਆ ਉਹ ਜਿਹੜੀ ਹੁਣ ਸਾਈਡ ਤੇ ਕਰ ਰਹੀ ਹੈਗੀ ਆ, ਜਿਹੜੇ ਵਾਹਨ ਜਿਹੜੇ ਨੁਕਸਾਨੇ ਗਏ ਹੈਗੇ ਆ। ਸੋ ਬਹੁਤ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈਗੀ ਆ ਸਵੇਰੇ ਸਵੇਰੇ। ਆ ਇੱਕ ਸਕੂਟਰੀ ਹੈਗੀ ਆ।
ਸਕੂਟਰ ਦੇ ਬੰਦੇ ਬੰਦੇ ਜਾਣਦੇ ਹੋਣੇ ਉਹ ਜਿਹੜੇ ਆ ਮੋਟਰਸਾਈਕਲ ਵੀ ਥੱਲੇ ਆਏ।
ਮੈਂ ਪੰਜ ਸੱਤ ਮਿੰਟ ਦੀ ਗੱਲ ਹੈ। ਫੋਨ ਖਰਾਬੇ ਵਾਲੀ ਚੀਜ਼ ਹੀ।
ਸੋ ਬੱਸ ਜਿਹੜੀ ਆ ਇਹ ਦਸੂਹਾ ਸਾਈਡ ਤੋਂ ਆ ਰਹੀ ਸੀਗੀ ਇਸ ਬੰਨੇ ਤੋਂ ਤੇ ਟਰੈਕਟਰ ਜਿਹੜਾ ਸੀਗਾ ਇਹ ਕ੍ਰੋਸ ਕਰ ਰਿਹਾ ਸੀਗਾ ਤੁਸੀਂ ਦੇਖ ਸਕਦੇ ਆ, ਬੱਸ ਨੂੰ ਜਿਹੜੇ ਸਿੱਧੇ ਕਰਨ ਦੇ ਹੁਣ ਯਤਨ ਕੀਤੇ ਜਾ ਰਹੇ ਹੈਗੇ ਆ। ਤੇ ਬਹੁਤ ਤਗੜਾ ਜਿਹੜਾ ਇਹ ਭਿਆਨਕ ਐਕਸੀਡੈਂਟ ਹੋਇਆ ਹੈਗਾ ਆ ਔਰ ਹਜੇ ਤੱਕ ਇਹ ਜਾਣਕਾਰੀ ਮਿਲੀ ਨਹੀਂ ਹੈਗੀ ਕਿ ਗੱਡੀ ਜਿਹੜੀ ਆ ਇਹਦਾ ਕਿੱਥੋਂ ਦਾ ਸੀ ਗੱਡੀ ਜਿਹੜੀ ਆ। ਤੇ ਤੁਸੀਂ ਦੇਖ ਸਕਦੇ ਆ, ਸਾਰੇ ਪਾਸਿਆਂ ਤੋਂ ਜਿਹੜੀ ਪੁਲਿਸ ਦੀਆਂ ਗੱਡੀਆਂ ਜਿਹੜੀਆਂ ਉਹ ਆ ਰਹੀਆਂ ਹੈਗੀਆਂ ਆ। ਪੂਰਾ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਵੀ ਮੌਕੇ ਤੇ ਆ ਚੁੱਕਿਆ ਹੈਗਾ ਆ।
ਪਤਾ ਨਹੀਂ, ਮੇਰੇ ਆਉਣ ਤੋਂ ਪਹਿਲੇ ਕੋਈ ਹੋਇਆ ਹੈਗਾ। ਟਰੈਕਟਰ ਗੱਡੀ ਆ ਇਹਨਾਂ ਚੋਂ ਨਹੀਂ ਹੋਇਆ।